12 ਫਰਵਰੀ ਦੀ ਸੰਗਰਾਂਦ ਵਾਲੇ ਦਿਨਾਂ 'ਚ ਇਹ ਚੀਜ਼ ਰਿਸ਼ਤੇਦਾਰਾਂ ਤੋਂ ਭੁੱਲ ਕੇ ਵੀ ਨਾ ਲਵੋ, ਨਹੀਂ ਤੇ ਪੁੱਠੇ ਦਿਨ ਸ਼ੁਰੂ ਹੋ ਜਾਣਗੇ। The Gyan TV channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਬੇਨਤੀਆਂ ਕਰਾਂ, ਗੁਰਬਾਣੀ ਦੇ ਵਿੱਚ ਆਪਾਂ ਇੱਕ ਪੰਕਤੀ ਪੜ੍ਹਦੇ ਹਾਂ। ਪਾਤਸ਼ਾਹ ਜੀ ਕਹਿੰਦੇ, ਜਬ ਗੁਰ ਮਿਲਿਆ ਤਬ ਮਨ ਵਸ ਆਇਆ, ਧਾਵਤ ਪੰਚ ਰਹੇ ਹਰ ਧਿਆਇਆ। ਗੌੜੀ ਰਾਗ ਦੇ ਅੰਦਰ ਮੇਰੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਿਰਪਾ ਕਰਕੇ ਨਿਵਾਜਦੇ ਨੇ। ਕਹਿੰਦੇ ਜਦੋਂ ਗੁਰੂ ਮਿਲ ਪਏ, ਕਹਿੰਦੇ ਉਦੋਂ ਹੀ ਇਹ ਮਨ ਜਿਹੜਾ ਹੈ ਵਸ ਦੇ ਵਿੱਚ ਆਉਂਦਾ ਹੈ, ਮਨ ਭੱਜਣੋਂ ਇੱਧਰ ਉੱਧਰ ਉਦੋਂ ਹੀ ਰੁਕਦਾ ਹੈ। ਧਾਵਤ ਪੰਚ ਰਹੇ ਹਰ ਧਿਆਇਆ। ਕਹਿੰਦੇ ਜਦੋਂ ਇਹਨਾਂ ਪੰਜਾਂ ਨੂੰ, ਪੰਜ ਕਿਹੜੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਕਹਿੰਦੇ ਜਦੋਂ ਇਹਨਾਂ ਤੇ ਕਾਬੂ ਪਾਉਣਾ ਹੋਵੇ ਤੇ ਸਤਿਗੁਰੂ ਮਹਾਰਾਜ ਜੀ ਨੂੰ ਫਿਰ ਧਿਆਉਣਾ ਹੀ ਪੈਂਦਾ ਹੈ। ਕਹਿੰਦੇ ਮਹਾਰਾਜ ਆਪ ਹੀ ਫੜ ਕੇ ਇਹਨਾਂ ਨੂੰ ਆਪਣੇ ਕਬਜ਼ੇ ਵਿੱਚ ਕਰ ਲੈਂਦੇ ਨੇ, ਆਪਣੇ ਪਿਆਰੇ ਨੂੰ ਇਹਨਾਂ ਚੀਜ਼ਾਂ ਤੋਂ ਮੁਕਤ ਕਰ ਦਿੰਦੇ ਨੇ। ਬੇਨਤੀ ਕਰਾਂ ਵੀ ਪੁੱਠੇ ਦਿਨ ਸ਼ੁਰੂ ਹੋਣਗੇ। ਕਈ ਕਹਿੰਦੇ ਸਾਡੇ ਤੇ ਪੁੱਠੇ ਦਿਨ ਆ ਗਏ ਜੀ, ਸਾਡੇ ਤਾਂ ਜੀ ਇੰਝ ਹੋ ਗਿਆ ਜੀ, ਆਹ ਹੋ ਗਿਆ ਜੀ। ਜਦੋਂ ਬੰਦੇ ਨੇ ਕਾਰਜ ਹੀ ਸਹੀ ਨਹੀਂ ਕਰਨੇ, ਉਦੋਂ ਦਿਨ ਕੀ ਪੁੱਠੇ ਹੋਣੇ ਆ, ਬੰਦਾ ਹੀ ਪੁੱਠਾ ਹੋ ਜਾਂਦਾ ਪਿਆਰਿਓ। ਇਸ ਕਰਕੇ ਹੁਣ ਸੰਗਰਾਂਦ ਆਉਣ ਵਾਲੀ ਹੈ, ਆਪਾਂ ਗੁਰੂ ਅੱਗੇ ਜਾ ਕੇ ਦੋਵੇਂ ਹੱਥ ਜੋੜ ਕੇ ਅਰਦਾਸ ਕਰੀਏ ਕਿ ਮਹਾਰਾਜ ਕਿਰਪਾ ਕਰਿਓ, ਮੈਨੂੰ ਬੁਰੇ ਬੰਦਿਆਂ ਦੀ ਸੰਗਤ ਤੋਂ ਬਚਾਇਓ। ਆਪਾਂ ਰੋਜ਼ ਅਰਦਾਸ ਵਿੱਚ ਕਹਿੰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੇ। ਮਹਾਰਾਜ ਮੈਨੂੰ ਇਹੋ ਜਿਹੇ ਪਿਆਰਿਆਂ ਦੇ ਨਾਲ ਮੇਲੀਂ, ਮੈਨੂੰ ਐਸੇ ਸੱਜਣਾਂ ਦੇ ਨਾਲ ਮੇਲੀਂ, ਮੈਨੂੰ ਐਸੇ ਸੱਜਣਾਂ ਦਾ, ਐਸੇ ਮਿੱਤਰਾਂ ਦਾ, ਐਸੇ ਪਿਆਰਿਆਂ ਦਾ ਸੰਗ ਹੋਵੇ ਪਾਤਸ਼ਾਹ ਜੀ, ਮੈਂ ਤੇਰੀ ਬਾਣੀ ਨੂੰ ਪੜ੍ਹ ਸਕਾਂ, ਮੈਂ ਤੇਰੀ ਬਾਣੀ ਤੇ ਪਹਿਰਾ ਦੇ ਸਕਾਂ, ਮੈਂ ਸਤਿਗੁਰੂ ਮਹਾਰਾਜ ਤੇਰੀ ਬਾਣੀ ਨੂੰ ਪੜ੍ਹ ਕੇ ਵਿਚਾਰ ਕੇ ਮੈਂ ਤੇਰੀ ਉਪਾਸਨਾ ਕਰ ਸਕਾਂ, ਤੇਰੀ ਉਸਤਤੀ ਕਰ ਸਕਾਂ। ਮੇਰੇ ਤੇ ਇਹੋ ਜਿਹੀ ਕਿਰਪਾ ਕਰ ਦਿਓ ਸੱਚੇ ਪਾਤਸ਼ਾਹ, ਮੇਰੇ ਤੇ ਇਹੋ ਜਿਹੀ ਮਿਹਰ ਕਰ ਦਿਓ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨਗੇ, ਪਾਤਸ਼ਾਹ ਜੀ ਕਿਰਪਾ ਕਰਨਗੇ। ਪਿਆਰਿਓ, ਮੈਨੂੰ ਐਸੇ ਸੱਜਣਾਂ ਨਾਲ ਨਾ ਮੇਲੀਂ ਜਿਨ੍ਹਾਂ ਨੂੰ ਮਿਲ ਕੇ ਮੈਂ ਤੈਨੂੰ ਭੁੱਲ ਜਾਵਾਂ, ਜਿਨ੍ਹਾਂ ਨੂੰ ਮਿਲ ਕੇ ਮੈਂ ਤੈਨੂੰ ਭੁੱਲ ਜਾਵਾਂ। ਮਹਾਰਾਜ ਐਸਾ ਨਾ ਕੋਈ ਵਕਤ ਆਵੇ, ਸੱਚੇ ਪਾਤਸ਼ਾਹ ਮੇਰੇ ਤੇ ਐਸੀ ਕਿਰਪਾ ਕਰਿਓ, ਮਹਾਰਾਜ ਮੇਰੇ ਤੇ ਐਸੀ ਮਿਹਰ ਕਰਿਓ ਕਿ ਮੈਂ ਤੈਨੂੰ ਯਾਦ ਰੱਖਾਂ ਸਾਰੀ ਜ਼ਿੰਦਗੀ, ਤੇਰੇ ਨੇੜੇ ਰਵਾਂ, ਕਦੇ ਵੀ ਤੇਰੇ ਤੋਂ ਦੂਰ ਨਾ ਹੋਵਾਂ। ਆਖਾਂ ਜੀਵਾਂ ਵਿਸਰੈ ਮਰ ਜਾਉ। ਮਹਾਰਾਜ ਮੇਰੇ ਤੇ ਇਹੋ ਜਿਹੀ ਕਿਰਪਾ ਕਰਿਓ, ਸਤਿਗੁਰੂ ਮੇਰੇ ਤੇ ਐਸੀ ਕਿਰਪਾ ਕਰਿਓ, ਪਾਤਸ਼ਾਹ ਜੀ ਐਸੀ ਰਹਿਮਤ ਕਰਿਓ ਮੇਰੇ ਤੇ। ਸਤਿਗੁਰ ਸੱਚਾ ਪਾਤਸ਼ਾਹੋ ਗੁਰਮੁਖ ਗਾਡੀ ਰਾਹ ਚਲਾਇਆ, ਜਿਵੇਂ ਭਾਈ ਗੁਰਦਾਸ ਜੀ ਫਰਮਾਉਂਦੇ ਆ, ਮਹਾਰਾਜ ਮੇਰੇ ਤੇ ਇਹੋ ਜਿਹੀ ਕਿਰਪਾ ਕਰਿਓ।
ਕਹਿੰਦੇ ਐਸੇ ਲੋਕਾਂ ਦਾ ਸੰਗ ਨਾ ਕਰੀਂ ਪਿਆਰਿਆ, ਜਿਨ੍ਹਾਂ ਨੂੰ ਮਿਲ ਕੇ ਤੈਨੂੰ ਗੁਰੂ ਵਿਸਰ ਜਾਏ, ਜਿਹੜੇ ਤੈਨੂੰ ਮਾੜੇ ਰਸਤੇ ਤੇ ਲੈ ਜਾਣ। ਤੇਰੇ ਪੁੱਠੇ ਦਿਨ ਉਦੋਂ ਹੀ ਸ਼ੁਰੂ ਹੁੰਦੇ ਨੇ ਜਦੋਂ ਤੂੰ ਕੁਸੰਗਤ ਕਰਦਾ ਹੈ। ਸੰਗਤ ਕਰਨ ਨਾਲ ਨਹੀਂ, ਕੁਸੰਗਤ ਦੇ ਨਾਲ, ਜਦੋਂ ਤੂੰ ਭੈੜੀ ਸੰਗਤ ਕਰਦਾ ਹੈ, ਜਦੋਂ ਤੂੰ ਭੈੜੀ ਸੰਗਤ ਦੇ ਨਾਲ ਤੁਰਦਾ ਹੈ, ਸਤਿਗੁਰੂ ਮਹਾਰਾਜ ਕਹਿੰਦੇ ਉਦੋਂ ਹੀ ਜਿਹੜਾ ਹੈ ਤੇਰੇ ਮਾੜੇ ਦਿਨ ਸ਼ੁਰੂ ਹੁੰਦੇ ਨੇ। ਪਿਆਰਿਆ, ਤੂੰ ਇਸ ਚੀਜ਼ ਨੂੰ ਸਮਝ, ਇਸ ਚੀਜ਼ ਨੂੰ ਵਿਚਾਰਨ ਦਾ ਯਤਨ ਕਰ, ਇਸ ਚੀਜ਼ ਨੂੰ ਸਮਝਣ ਦਾ ਯਤਨ ਕਰ ਸੱਜਣਾ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤੇਰੇ ਤੇ ਫੇਰ ਕਿਰਪਾ ਕਰਨਗੇ। ਮਹਾਰਾਜ ਤੇਰੇ ਤੇ ਫੇਰ ਹੀ ਕਿਰਪਾ ਕਰਨਗੇ ਜਦੋਂ ਤੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹੇਂਗਾ, ਜਦੋਂ ਤੂੰ ਉਹਦੀ ਬਾਣੀ ਨੂੰ ਵਿਚਾਰੇਂਗਾ, ਜਦੋਂ ਤੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਭਰੋਸਾ ਕਰੇਂਗਾ, ਤੇਰੇ ਸਿੱਧੇ ਦਿਨ ਉਦੋਂ ਹੀ ਸਿੱਧੇ ਹੋ ਜਾਣਗੇ ਜਿੱਦੇ ਤੂੰ ਆਪਣੇ ਖਿਆਲਾਂ ਨੂੰ ਸਿੱਧਾ ਕਰਕੇ ਗੁਰੂ ਚਰਨਾਂ ਦੇ ਵਿੱਚ ਆ ਗਿਆ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਕਿਰਪਾ ਰਹਿਮਤ ਦਾ ਤੂੰ ਹੱਕਦਾਰ ਬਣ ਗਿਆ। ਮਹਾਰਾਜ ਉਦਣ ਹੀ ਤੇਰੇ ਤੇ ਕਿਰਪਾ ਕਰ ਦੇਣਗੇ। ਬਸ ਆਪਣੇ ਵੱਲੋਂ ਸ਼ੁਰੂਆਤ ਕਰ ਤੇ ਮਹਾਰਾਜ ਤੇਰੇ ਪੁੱਠੇ ਵੀ ਸਿੱਧੇ ਕਰ ਦੇਣਗੇ। ਬਸ ਇਹ ਹੈ ਗੁਰੂ ਦੀ ਸਮਰੱਥਾ। ਵਾਹਿਗੁਰੂ ਜੀ ਕਾ ਖਾਲਸਾ।